ਗੱਲ ਕਰਾਂਗੇ ਲੋਕਾਂ ਦੀ। ਜਿਹੜੀ ਗੱਲ ਲੋਕਾਂ ਨੂੰ ਪ੍ਰਵਾਨ ਨਹੀਂ ਹੁੰਦੀ, ਜਿਹੜੀ ਗੱਲ ਲੋਕਾਂ ਨੂੰ ਐਂ ਲੱਗਦੀ ਹੈ ਵੀ ਇਹ ਗਲਤ ਹੈ, ਇਹਦੇ ਬਿਨਾਂ ਸਰ ਸਕਦਾ ਸੀ, ਤਾਂ ਫਿਰ ਉਸ ਤੇ ਲੋਕ ਸਾਹਮਣੇ ਵਾਲੇ ਬੰਦੇ ਨੂੰ ਟਰੋਲ ਕਰਦੇ ਆ। ਤਾਂ ਇੱਕ ਸੋਸ਼ਲ ਮੀਡੀਆ ਤੇ ਹੁਣ ਪੋਸਟ ਵਾਇਰਲ ਹੋ ਰਹੀ ਹੈ ਟਰਾਂਸਫਾਰਮਰ ਦੀ, ਜਿਹਦਾ ਉਦਘਾਟਨ ਕੀਤਾ ਗਿਆ। ਇਹ ਗੱਲ ਲੋਕਾਂ ਨੇ ਸਵੀਕਾਰ ਨਹੀਂ ਕੀਤੀ। ਲੋਕਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਉਦਘਾਟਨ ਕਰਨ ਨਾਲ ਕੀ ਹੋ ਜੂ, ਇਹਦਾ ਉਦਘਾਟਨ ਕਰਨ ਨੂੰ ਹੋਇਆ ਕੀ ਸੀਗਾ? ਅਸਲ ਦੇ ਵਿੱਚ ਹੈ ਕੀ ਹੈ, ਇਹ ਕਿੱਥੋਂ ਦਾ ਟਰਾਂਸਫਾਰਮਰ ਹੈ ਜਿੱਥੇ ਉਦਘਾਟਨ ਕੀਤਾ ਗਿਆ? ਬੱਸੀ ਪਠਾਣਾ ਦੇ ਵਿਧਾਇਕ ਨੇ ਰੁਪਿੰਦਰ ਸਿੰਘ ਹੈਪੀ, ਤਾਂ ਇਹਨਾਂ ਦੇ ਵੱਲੋਂ ਟਰਾਂਸਫਾਰਮਰ ਦਾ ਉਦਘਾਟਨ ਕਰਕੇ ਰੀਬਨ ਕੱਟਿਆ ਗਿਆ, ਨਵਾਂ ਟਰਾਂਸਫਾਰਮਰ ਧਰਿਆ ਹੋਣਾ। ਤਾਂ ਹੁਣ ਇਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਟਰੋਲਿੰਗ ਸ਼ੁਰੂ ਹੋ ਚੁੱਕੀ ਹੈ। ਕਈ ਲੋਕ ਕਹਿ ਰਹੇ ਆ, ਜਿਹਦੇ ਵਿੱਚ ਵਿਰੋਧੀ ਧਿਰ ਵੀ ਸ਼ਾਮਲ ਹੈ, ਪੋਸਟਾਂ ਪੈਣੀਆਂ ਸ਼ੁਰੂ ਹੋ ਗਈਆਂ ਵੀ ਭਾਈ ਭਗਵੰਤ ਮਾਨ ਸਰਕਾਰ ਦੀ ਵੱਡੀ ਪ੍ਰਾਪਤੀ ਹੈ, ਵੀਆਈਪੀ ਲਿਸਟ ਦੇ ਵਿੱਚ ਇਹ ਬਿਜਲੀ ਵਾਲਾ ਟਰਾਂਸਫਾਰਮਰ ਵੀ ਸ਼ਾਮਲ ਹੋ ਗਿਆ। ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ, ਕਿਸੇ ਵਿਧਾਇਕ ਨੇ ਟਰਾਂਸਫਾਰਮਰ ਦਾ ਉਦਘਾਟਨ ਰੀਬਨ ਕੱਟ ਕੇ ਕੀਤਾ ਹੈ। ਹੁਣ ਇਸ ਤੋਂ ਬਾਅਦ ਗਲੀਆਂ ਦੇ ਬਲਬਾਂ, ਪਾਣੀ ਦੇ ਟੈਂਕ ਜਾਂ ਜਿਹੜੀਆਂ ਮੋਟਰਾਂ ਲੱਗਣਗੀਆਂ, ਇਹਨਾਂ ਦੇ ਵੀ ਉਦਘਾਟਨ ਹੋਣਗੇ, ਕਿਉਂਕਿ ਟਰਾਂਸਫਾਰਮਰ ਸਭ ਤੋਂ ਵੱਡਾ ਹੁੰਦਾ ਹੈ। ਇਹਦਾ ਉਦਘਾਟਨ ਹੋ ਗਿਆ, ਰੀਬਨ ਕੱਟੇ ਗਏ, ਤੇ ਫਿਰ ਹੁਣ ਬਲਬਾਂ, ਪਾਣੀ ਦੀਆਂ ਟੈਂਕੀਆਂ, ਮੋਟਰਾਂ, ਇਹਨਾਂ ਦੇ ਵੀ ਰੀਬਨ ਕੱਟੇ ਜਾਣਗੇ। ਤਾਂ ਇਹ ਸਾਰੀ ਪੋਸਟ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਟਰੋਲਿੰਗ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਤੇ ਹੁਣ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਵੀ ਉਦਘਾਟਨ ਕਰਨਾ ਚਾਹੀਦਾ ਸੀ ਜਾਂ ਫਿਰ ਨਹੀਂ।